ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਬਲਾਕ ਸਮਾਣੇ ਵੱਲੋਂ ਜੋ ਕੱਲ੍ਹ ਥਾਣੇ ਮੂਹਰੇ ਧਰਨਾ ਲਾਇਆ ਸੀ, ਉਹ ਕਿਸਾਨ ਦੀ ਅੱਜ ਲਵੇ ਖੜ੍ਹ ਕੇ ਜੀਰੀ ਵਢਾਈ ਗਈ ਹੈ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੌਕੇ ਤੇ ਮੌਜੂਦ ਆ ਜੀ, ਤੇ ਉਹ ਕਿਸਾਨ ਦੀ ਜੀਰੀ ਅੱਜ ਲਵੇ ਖੜ੍ਹ ਕੇ ਉਹਨੂੰ ਵਢਾਈ ਗਿਆ। ਜੋ ਪ੍ਰਸ਼ਾਸਨ ਧੱਕਾ ਕਰਕੇ ਦੂਸਰੀ ਪਾਰਟੀ ਨੂੰ ਜੀਰੀ ਵਢਾ ਰਿਹਾ ਸੀ, ਉਹ ਧੱਕੇ ਦੇ ਖਿਲਾਫ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉੱਥੇ ਮੌਕੇ ਤੇ ਪਹੁੰਚ ਕੇ, ਸਾਰੀ ਟੀਮ, ਆਗੂ ਟੀਮ ਪਹੁੰਚ ਕੇ ਅੱਜ ਉੱਥੇ ਉਸ ਕਿਸਾਨ ਨੂੰ ਜੀਰੀ ਵਢਾ ਕੇ ਵਢਾਈ ਗਈ ਹੈ। ਸਾਡੇ ਪ੍ਰਧਾਨ ਜਸਵਿੰਦਰ ਸਿੰਘ ਮੌਕੇ ਤੇ ਹਾਜ਼ਰ ਤੇ ਜੀ, ਤੇ ਉਸ ਕਿਸਾਨ ਨੂੰ ਜੀਰੀ ਵਢਾ ਕੇ ਉਸ ਕਿਸਾਨ ਦੇ ਖੇਤ ਉੱਪੜ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਜੀਰੀ ਵਢਾਈ ਗਈ ਹੈ ਜੀ। ਬਲਾਕ ਟੀਮ ਸਮਾਣਾ ਵੱਲੋਂ।